ਜਿਹੜੇ ਦੋ ਪੀਸ ਕੋਟ ਪੈਂਟ ਬਾਜ਼ਾਰਾਂ ਦੇ ਵਿੱਚ ਤੁਸੀਂ ਦਸ ਦਸ ਹਜ਼ਾਰ ਰੁਪਏ ਦੇ ਲੈਂਦੇ ਹੋ, ਇੱਥੇ ਇਹਨਾਂ ਰੇਟ ਕਰਤਾ ਸਿਰਫ ਉਨੱਤੀ ਸੌ ਪਚਾਨਵੇਂ ਚ ਸਿਲਾਈ ਕਰਕੇ। ਤਿੰਨ ਪੀਸ ਕੋਟ ਪੈਂਟ ਜਿਹੜਾ ਪੰਦਰਾਂ ਹਜ਼ਾਰ ਰੁਪਏ ਦਾ ਤੁਸੀਂ ਲੈਂਦੇ ਹੋ, ਇੱਥੇ ਇਹਨਾਂ ਨੇ ਕਰਤਾ ਪੰਦਰਾਂ ਹਜ਼ਾਰ ਵਾਲਾ ਸਿਰਫ ਸੈਂਤੀ ਸੌ ਸੱਠ ਦੇ ਵਿੱਚ। ਇੱਥੇ ਜਿਹੜੀ ਅੱਠ ਹਜ਼ਾਰ, ਨੌ ਹਜ਼ਾਰ, ਦਸ ਦਸ ਹਜ਼ਾਰ ਰੁਪਏ ਦੀ ਬਲੇਜ਼ਰ ਬਾਜ਼ਾਰ 'ਚ ਮਿਲਦੀ ਆ, ਇੱਥੇ ਤੁਹਾਨੂੰ ਮਿਲਦੀ ਤੇਤੀ ਸੌ ਚਾਲੀ ਰੁਪਏ ਦੇ ਵਿੱਚ। ਸ਼ੇਰਵਾਨੀ ਚੈੱਕ ਕਰ ਲਓ ਤੁਸੀਂ, ਬਾਜ਼ਾਰ ਦੇ ਵਿੱਚ ਪੰਦਰਾਂ ਹਜ਼ਾਰ, ਸੋਲਾਂ ਹਜ਼ਾਰ, ਸਤਾਰਾਂ ਹਜ਼ਾਰ, ਪਰ ਇੱਥੇ ਤੁਹਾਨੂੰ ਜਿਹੜਾ ਕਿ ਸਿਰਫ ਪੈਂਹਠ ਸੌ ਰੁਪਏ 'ਚ ਸਿਲਾਈ ਕਰਕੇ ਦੇਣੀ ਆ।
ਗਾਰੰਟੀ ਹੋਊਗੀ ਆਪਣੀ। ਤੁਸੀਂ ਇਹ ਜੇ ਇਕੱਲਾ ਬਲੇਜ਼ਰ ਬਣਾਉਂਦੇ ਹੋ ਬਾਹਰੋਂ, ਇਹ ਤੁਹਾਡਾ ਸੱਤ ਹਜ਼ਾਰ ਪਚਾਸੀ ਸੌ ਰੁਪਏ ਦੇ ਵਿੱਚ ਇਕੱਲਾ ਬਲੇਜ਼ਰ ਤਿਆਰ ਹੁੰਦਾ। ਤੁਸੀਂ ਆਪਣੇ ਕੋਲ ਆਓਗੇ, ਤਿੰਨ ਹਜ਼ਾਰ ਪੈਂਤੀ ਸੌ ਰੁਪਏ ਦੇ ਵਿੱਚ ਤੁਹਾਨੂੰ ਅਸੀਂ ਤਿਆਰ ਕਰਕੇ ਦੇ ਦੇਣਾ। ਜੋ ਮਰਜ਼ੀ ਆ ਜਾਓ।
ਦੇਖੋ ਜੀ, ਕੋਟ ਪੈਂਟ ਦੇ ਨਾਲ ਨਾਲ ਕੁੜਤੇ ਪਜਾਮੇ ਵੀ ਕਰਤਾ ਵੱਡਾ ਧਮਾਕਾ। ਜਿਹੜਾ ਤੁਹਾਨੂੰ ਸਿਰਫ ਤਿੰਨ ਹਜ਼ਾਰ ਰੁਪਏ ਦਾ ਇਕੱਲਾ ਕੱਪੜਾ ਮਿਲਦਾ ਬਾਜ਼ਾਰ 'ਚ, ਇੱਥੇ ਤੁਹਾਨੂੰ ਸੋਲਾਂ ਸੌ ਰੁਪਏ ਦੇ ਵਿੱਚ ਉਹੀ ਕੁੜਤਾ ਪਜਾਮਾ ਸਿਲਾਈ ਕਰਕੇ ਤਿਆਰ ਦਵਾਂਗੇ। ਸਲੋ ਵੀ ਜਦੋਂ ਤੁਸੀਂ ਵੱਡੇ ਵੱਡੇ ਸ਼ੋਰੂਮਾਂ ਤੇ ਜਾਂਦੇ ਹੋ, ਸਟੂਡੀਓ ਤੇ ਜਾਂਦੇ ਹੋ, ਉੱਥੇ ਤੁਹਾਨੂੰ ਇਦਾਂ ਹੀ ਡੰਮੀਆਂ ਤੇ ਲੱਗੇ ਕੋਟ ਪੈਂਟ, ਕੁੜਤੇ ਪਜਾਮੇ, ਸ਼ੇਰਵਾਨੀਆਂ, ਬਲੇਜ਼ਰਾਂ ਮਿਲਦੀਆਂ। ਪਰ ਜਦ ਤੁਸੀਂ ਉੱਥੇ ਜਾ ਕੇ ਰੇਟ ਪਤਾ ਕਰਦੇ ਹੋ, ਇਦਾਂ ਦੇ ਕੋਟ ਪੈਂਟ ਦਾ ਦੋ ਪੀਸ ਦਾ ਦਸ ਹਜ਼ਾਰ ਮੰਗ ਲੈਂਦੇ ਆ, ਤਿੰਨ ਪੀਸ ਦਾ ਪੰਦਰਾਂ ਹਜ਼ਾਰ ਮੰਗ ਲੈਂਦੇ ਆ। ਕਹਿੰਦੇ ਆ ਡਿਜ਼ਾਈਨ ਦਾ ਅਸੀਂ ਬਾਰਾਂ ਹਜ਼ਾਰ ਲਵਾਂਗੇ, ਜੇ ਤੁਸੀਂ ਬਲੇਜ਼ਰ ਲੈਣੀ ਆ ਅੱਠ ਹਜ਼ਾਰ ਲਵਾਂਗੇ, ਸ਼ੇਰਵਾਨੀ ਲੈਣੀ ਆ ਤੇ ਅਸੀਂ ਅਠਾਰਾਂ ਹਜ਼ਾਰ, ਉੱਨੀ ਹਜ਼ਾਰ, ਵੀਹ ਹਜ਼ਾਰ ਰੁਪਇਆ ਲਵਾਂਗੇ। ਦੂਜੇ ਪਾਸੇ ਜਦੋਂ ਤੁਸੀਂ ਮਾਤੂ ਸ਼੍ਰੀ ਦਸਤਾਰ ਲੁਧਿਆਣਾ ਦੇ ਸਟੋਰ ਤੇ ਆਉਂਦੇ ਹੋ, ਇੱਥੇ ਬਹੁਤ ਵੱਡਾ ਫਰਕ ਆ। ਇੱਥੇ ਜਿੱਦਾਂ ਦਾ ਮਰਜ਼ੀ ਤੁਸੀਂ ਰੰਗ ਲੈ ਜਾਓ, ਟਾਈਆਂ ਮੈਚ ਕਰਕੇ ਲੈ ਜਾਓ। ਆ ਜਿਹੜੇ ਦੋ ਪੀਸ ਕੋਟ ਪੈਂਟ ਬਾਜ਼ਾਰਾਂ ਦੇ ਵਿੱਚ ਤੁਸੀਂ ਦਸ ਦਸ ਹਜ਼ਾਰ ਰੁਪਏ ਦੇ ਲੈਂਦੇ ਹੋ, ਇੱਥੇ ਇਹਨਾਂ ਰੇਟ ਕਰਤਾ ਸਿਰਫ ਉਨੱਤੀ ਸੌ ਪਚਾਨਵੇਂ ਚ ਸਿਲਾਈ ਕਰਕੇ। ਤਿੰਨ ਪੀਸ ਕੋਟ ਪੈਂਟ ਜਿਹੜਾ ਪੰਦਰਾਂ ਹਜ਼ਾਰ ਰੁਪਏ ਦਾ ਤੁਸੀਂ ਲੈਂਦੇ ਹੋ, ਇੱਥੇ ਇਹਨਾਂ ਨੇ ਕਰਤਾ ਪੰਦਰਾਂ ਹਜ਼ਾਰ ਵਾਲਾ ਸਿਰਫ ਸੈਂਤੀ ਸੌ ਸੱਠ ਦੇ ਵਿੱਚ। ਦੋ ਪੀਸ ਦੇ ਵਿੱਚ ਰੰਗ ਜਿਹੜਾ ਮਰਜ਼ੀ ਤੁਸੀਂ ਲੈ ਜਾਓ, ਡਿਜ਼ਾਈਨ ਤੁਸੀਂ ਜਿੱਦਾਂ ਦਾ ਮਰਜ਼ੀ ਲੈਣੇ ਹੋ। ਇੱਥੇ ਜਿਹੜੀ ਅੱਠ ਹਜ਼ਾਰ, ਨੌ ਹਜ਼ਾਰ, ਦਸ ਦਸ ਹਜ਼ਾਰ ਰੁਪਏ ਦੀ ਬਲੇਜ਼ਰ ਬਾਜ਼ਾਰ 'ਚ ਮਿਲਦੀ ਆ, ਇੱਥੇ ਤੁਹਾਨੂੰ ਮਿਲਦੀ ਤੇਤੀ ਸੌ ਚਾਲੀ ਰੁਪਏ ਦੇ ਵਿੱਚ। ਇੱਥੇ ਬੜਾ ਸੋਹਣਾ ਇੱਥੇ ਰੱਖਿਆ ਤੁਸੀਂ, ਇੱਥੇ ਕੋਈ ਵੀ ਬਾਸਕਟ ਲੈਣੀ ਆ, ਤੁਸੀਂ ਕਿਸੇ ਤਰ੍ਹਾਂ ਦਾ ਕੋਟ ਪੈਂਟ ਲੈਣਾ, ਤੁਹਾਡੇ ਸਾਹਮਣੇ ਇੱਥੇ ਲਾ ਕੇ ਡਿਜ਼ਾਈਨ ਚੈੱਕ ਕਰਾਇਆ ਜਾਂਦਾ ਤਾਂ ਕਿ ਤੁਹਾਨੂੰ ਪਤਾ ਲੱਗੇ ਵੀ ਜਿਹੜਾ ਰੰਗ, ਕੱਪੜਾ, ਡਿਜ਼ਾਈਨ ਕਿੱਦਾਂ ਦਾ ਬਣਨਾ। ਸ਼ੇਰਵਾਨੀ ਚੈੱਕ ਕਰ ਲਓ ਤੁਸੀਂ, ਬਾਜ਼ਾਰ ਦੇ ਵਿੱਚ ਪੰਦਰਾਂ ਹਜ਼ਾਰ, ਸੋਲਾਂ ਹਜ਼ਾਰ, ਸਤਾਰਾਂ ਹਜ਼ਾਰ, ਪਰ ਇੱਥੇ ਤੁਹਾਨੂੰ ਜਿਹੜਾ ਕਿ ਸਿਰਫ ਪੈਂਹਠ ਸੌ ਰੁਪਏ 'ਚ ਸਿਲਾਈ ਕਰਕੇ ਦੇਣੀ ਆ। ਬਾਈ ਜੀ, ਰੇਟ ਬਹੁਤ ਘੱਟ ਹੈਗੇ ਆ, ਕੱਪੜਾ ਬੜਾ ਸੋਹਣਾ ਦੇਖਿਆ। ਆਪਾਂ ਸਟਿਚਿੰਗ ਦੀ ਗੱਲ ਕਰ ਲਈਏ ਜਾਂ ਜਿਹੜੇ ਸਾਡੇ ਸ਼ੌਕੀਨ ਭਰਾਵਾਂ ਨੇ ਤੁਹਾਡੇ ਕੋਲ ਆਉਣਾ ਆ, ਉਹ ਕਹਿਣ ਵੀ ਸਾਨੂੰ ਜੀ ਬੱਬੂ ਮਾਨ ਦਾ ਚਾਹੀਦਾ, ਸਾਨੂੰ ਸਲਮਾਨ ਖਾਨ ਦਾ ਚਾਹੀਦਾ, ਸਾਨੂੰ ਤਰਸੇਮ ਜੱਸੜ ਦਾ ਡਿਜ਼ਾਈਨ ਚਾਹੀਦਾ, ਜਿੱਦਾਂ ਦੀ ਪਸੰਦ ਹੈਗੀ ਆ, ਜਿੱਦਾਂ ਦਾ ਡਿਜ਼ਾਈਨ ਪਸੰਦ ਹੈਗਾ, ਤੁਸੀਂ ਸਟਿਚ ਕਰਕੇ ਦੇ ਦਿੰਦੇ ਹੋ?
ਬਿਲਕੁਲ ਭਾਜੀ, ਅਸੀਂ ਦੇ ਦਈਏ ਆ ਜੀ। ਜਿਵੇਂ ਤੁਸੀਂ ਦੇਖ ਸਕਦੇ ਹੋ, ਸਾਡੇ ਕੋਲ ਟੂ ਪੀਸ ਜਿਹੜਾ ਹੈਗਾ ਉਨੱਤੀ ਸੌ ਪਚਾਨਵੇਂ ਰੁਪਏ ਦੇ ਵਿੱਚ ਦੇ ਰਹੇ ਆ ਔਰ ਥ੍ਰੀ ਪੀਸ ਜਿਹੜੇ ਦੇ ਰਹੇ ਆ ਅਸੀਂ ਸੈਂਤੀ ਸੌ ਸੱਠ ਰੁਪਏ ਦੇ ਵਿੱਚ ਦੇ ਰਹੇ ਆ।
ਜੀ।
ਆਹ ਤੁਸੀਂ ਡਿਜ਼ਾਈਨਿੰਗ ਦੇਖ ਸਕਦੇ ਹੋ, ਨੈਟ ਤੋਂ ਕੱਢ ਲਓ, ਜਿੱਥੋਂ ਮਰਜ਼ੀ ਕੱਢ ਲਓ। ਆ ਸਿੰਪਲ ਟੂ ਪੀਸ ਆਪਣਾ ਜਿਹੜਾ ਹੋਊਗਾ ਉਨੱਤੀ ਸੌ ਪਚਾਨਵੇਂ ਦੇ ਵਿੱਚ ਹੈ ਔਰ ਆ ਥ੍ਰੀ ਪੀਸ ਹੈ ਜਿਹੜਾ ਸੈਂਤੀ ਸੌ ਸੱਠ ਰੁਪਏ ਦੇ ਵਿੱਚ ਹੈ। ਬਾਕੀ ਆ ਤੁਸੀਂ ਡਿਜ਼ਾਈਨਰ ਆਈਟਮਾਂ ਦੇਖ ਸਕਦੇ ਹੋ, ਜੇ ਤੁਸੀਂ ਆਹ ਚੀਜ਼ ਵੀ ਬਣਾਉਣੀ ਹੈ ਤਾਂ ਉਹ ਵੀ ਹਰ ਤਰ੍ਹਾਂ ਦੀ ਆਪਣੇ ਕੋਲ ਬਣ ਜੂਗੀ।
ਸੋ ਰੰਗ ਵੀ ਮੈਨੂੰ ਦੱਸ ਦਿਓ ਨਾ, ਜਿਹੜਾ ਉਨੱਤੀ ਸੌ ਪਚਾਨਵੇਂ ਵਾਲਾ ਕੱਪੜਾ, ਉਹ ਚ ਰੰਗ ਕਿੰਨੇ ਕੁ ਤਰ੍ਹਾਂ ਦੇ ਮਿਲ ਜਾਂਦੇ ਆ?
ਰੰਗ ਭਾਜੀ ਤੁਸੀਂ ਆਹ ਦੇਖ ਸਕਦੇ ਹੋ, ਬਹੁਤ ਰੰਗ ਆ, ਬਹੁਤ ਵੈਰਾਈਟੀ ਆ। ਜਿੱਦਾਂ ਦਾ ਕਲਰ ਕਹੋਗੇ ਤੁਹਾਨੂੰ ਉਦਾਂ ਦਾ ਮਿਲ ਜਾਊਗਾ। ਵਾਈਨ ਲੈ ਲਓ, ਗ੍ਰੇ ਲੈ ਲਓ, ਟੈਨ ਸ਼ੇਡਾਂ ਦਾ ਅੱਜ ਕੱਲ੍ਹ ਬਹੁਤ ਜ਼ਿਆਦਾ ਟ੍ਰੈਂਡ ਆ, ਇਹਨਾਂ ਦੇ ਵਿੱਚ ਵੀ ਤੁਹਾਨੂੰ ਬੜੀ ਵੈਰਾਈਟੀ ਮਿਲ ਜੇਗੀ।
ਬਾਈ ਜੀ, ਥੋੜਾ ਜਿਹਾ ਮੈਨੂੰ ਇਹ ਵੀ ਦੱਸ ਦਿਓ, ਕਿਸੇ ਨੇ ਇਦੋਂ ਉੱਪਰਲੀ ਰੇਂਜ ਲੈਣੀ ਆ, ਪੰਜ ਹਜ਼ਾਰ, ਚਾਰ ਹਜ਼ਾਰ, ਸੱਤ ਹਜ਼ਾਰ, ਉਹਦੇ ਵਿੱਚ ਵੀ ਵੈਰਾਈਟੀ ਹੈਗੀ? ਸਿਰਫ ਸਾਡੇ ਕੋਲ ਦੋ ਰੇਟ ਹੀ ਆ?
ਬਿਲਕੁਲ ਬਿਲਕੁਲ, ਤੁਹਾਨੂੰ ਆ ਦੱਸ ਦਈਏ ਭਾਜੀ, ਆਹ ਦੇਖ ਸਕਦੇ ਹੋ ਤੁਸੀਂ, ਵੈਰਾਈਟੀ ਆਪਣੇ ਕੋਲ ਬਹੁਤ ਆ, ਹਰ ਤਰ੍ਹਾਂ ਦੀ ਰੇਂਜ ਆ ਔਰ ਹਰ ਤਰ੍ਹਾਂ ਦੀ ਕੁਆਲਿਟੀ ਆ।
ਹੂੰ
ਆਹ ਲਗਜ਼ਰੀ ਫੈਬਰਿਕ ਹੈਗੀ ਆ, ਜਿਹੜੇ ਤੁਸੀਂ ਬਾਹਰੋਂ ਬਣਵਾਉਂਦੇ ਹੋ ਪੱਚੀ ਪੱਚੀ ਹਜ਼ਾਰ, ਵੀਹ ਵੀਹ ਹਜ਼ਾਰ ਰੁਪਏ ਜਿਹੜਾ ਦਿੰਦੇ ਹੋ, ਆਪਣੇ ਕੋਲ ਆ ਜਾਓ, ਤੁਹਾਨੂੰ ਅਸੀਂ ਸੱਤ ਹਜ਼ਾਰ ਪਚਾਸੀ ਸੌ ਰੁਪਏ ਦੇ ਵਿੱਚ ਵਧੀਆ ਚੀਜ਼ ਦੇ ਦਾਂਗੇ।
ਹੂੰ ਸੋ ਇਸ ਗੱਲ ਦੀ ਅਸੀਂ ਗਾਰੰਟੀ ਵੀ ਲੈਂਦੇ ਆ, ਚੈਲੰਜ ਵੀ ਕਰਦੇ ਆ। ਇਹ ਪੰਜਾਬ ਦਾ ਨਹੀਂ, ਇੰਡੀਆ ਦਾ ਸਭ ਤੋਂ ਸਸਤਾ ਸਟੋਰ ਆ, ਜਿੱਥੇ ਤੁਹਾਨੂੰ ਉਨੱਤੀ ਸੌ ਪਚਾਨਵੇਂ ਚ ਕੋਟ ਪੈਂਟ ਮਿਲਦਾ, ਜਿੱਥੇ ਬਾਜ਼ਾਰ 'ਚ ਜਾ ਕੇ ਤੁਸੀਂ ਪਤਾ ਕਰ ਲਿਓ ਪੈਂਤੀ ਸੌ, ਬੱਤੀ ਸੌ, ਤਿੰਨ ਹਜ਼ਾਰ ਰੁਪਈਆ ਇਕੱਲੀ ਸਿਲਾਈ ਸਟਿਚਿੰਗ ਚੱਲਦੀ ਆ, ਪਰ ਇੱਥੇ ਉਨੱਤੀ ਸੌ ਪਚਾਨਵੇਂ ਚ ਸਟਿਚ ਕਰਕੇ ਤੁਹਾਨੂੰ ਦੇ ਰਹੇ ਆ। ਬਾਈ ਜੀ, ਬਲੇਜ਼ਰਾਂ ਦੇ ਵਿੱਚ ਵੀ ਦੱਸੋ ਕਿੰਨਾ ਕੁ ਫਰਕ ਆ, ਕਿੰਨੇ ਤਰ੍ਹਾਂ ਦੇ ਰੰਗ ਡਿਜ਼ਾਈਨ ਮਿਲ ਜਾਂਦੇ ਇਹਦੇ ਚ?
ਬਲੇਜ਼ਰਾਂ ਦੇ ਵਿੱਚ ਵੀ ਭਾਜੀ ਤੁਸੀਂ ਦੇਖ ਸਕਦੇ ਹੋ ਕਿ ਆ ਚੈੱਕ ਦੇਖ ਲਓ, ਫੈਬਰਿਕ ਦੇਖ ਲਓ, ਵਧੀਆ ਸਟੱਫ ਆ ਔਰ ਵਧੀਆ ਕੁਆਲਿਟੀ ਆ, ਨਾ ਇਹਨੇ ਫਟਣਾ ਨਾ ਇਹ ਤੇ ਬੋਰ ਆਣੀ ਹੈ। ਪ੍ਰੋਪਰ ਕੱਪੜੇ ਦੀ ਗਾਰੰਟੀ ਹੋਊਗੀ ਆਪਣੀ। ਤੁਸੀਂ ਇਹ ਜੇ ਇਕੱਲਾ ਬਲੇਜ਼ਰ ਬਣਾਉਂਦੇ ਹੋ ਬਾਹਰੋਂ, ਇਹ ਤੁਹਾਡਾ ਸੱਤ ਹਜ਼ਾਰ ਪਚਾਸੀ ਸੌ ਰੁਪਏ ਦੇ ਵਿੱਚ ਇਕੱਲਾ ਬਲੇਜ਼ਰ ਤਿਆਰ ਹੁੰਦਾ। ਤੁਸੀਂ ਆਪਣੇ ਕੋਲ ਆਓਗੇ, ਤਿੰਨ ਹਜ਼ਾਰ ਪੈਂਤੀ ਸੌ ਰੁਪਏ ਦੇ ਵਿੱਚ ਤੁਹਾਨੂੰ ਅਸੀਂ ਤਿਆਰ ਕਰਕੇ ਦੇ ਦੇਣਾ ਜੀ ਬਲੇਜ਼ਰ।
ਦੇਖੋ, ਇੱਥੇ ਕੁਟਰਾਈ ਦੇ ਵਿੱਚ ਵੀ ਕੱਪੜਾ ਬੜਾ ਸੋਹਣਾ ਆ ਗਿਆ। ਇਹਦੇ ਵਿੱਚ ਰੰਗ ਤੁਹਾਨੂੰ ਬਹੁਤ ਮਿਲ ਜਾਣੇ। ਤੁਸੀਂ ਕੁਟਰਾਈ ਦੀਆਂ ਪੈਂਟਾਂ, ਸ਼ਰਟਾਂ, ਬਲੇਜ਼ਰ ਬਣਾਉਣੀਆਂ ਤੁਸੀਂ ਬਣਾ ਸਕਦੇ ਆ। ਆ ਜਾਓ, ਹੁਣ ਗਰਮੀਆਂ ਦਾ ਟਾਈਮ ਸ਼ੁਰੂ ਹੋ ਗਿਆ ਜੀ। ਦੇਖੋ, ਕੁੜਤੇ ਪਜਾਮਿਆਂ ਦੇ ਵਿੱਚ ਇੱਥੇ ਰਿਕਾਰਡ ਬਣ ਗਿਆ। ਤੁਸੀਂ ਪਹਿਲਾਂ ਰੰਗ ਚੈੱਕ ਕਰ ਲਓ, ਕਿੰਨੇ ਤਰ੍ਹਾਂ ਦੇ ਰੰਗ ਹੈਗੇ ਆ। ਵਾਈਟ ਰੰਗ ਤੇ ਵਾਈਟ ਰੰਗ ਦੇ ਵਿੱਚ ਵੀ ਦੇਖੋ ਕਿੰਨੇ ਪ੍ਰਕਾਰ ਦਾ ਕੱਪੜਾ। ਜੇ ਬਲੈਕ ਲੈਣਾ, ਬਲੈਕ ਦੇ ਵਿੱਚ ਕਲਰ ਤਾਂ ਬਹੁਤ ਜ਼ਿਆਦਾ ਹੈਗੇ ਆ। ਤੁਸੀਂ ਕਿਸੇ ਵੀ ਦੁਕਾਨ ਤੇ, ਸ਼ੋਰੂਮ ਤੇ, ਸਟੋਰ ਤੇ ਜਾਂਦੇ ਹੋ, ਤੁਹਾਨੂੰ ਇੱਕੋ ਗੱਲ ਕਹੀ ਜਾਂਦੀ ਆ, ਇਹ ਜੀ ਕਰਨ ਔਜਲੇ ਦਾ ਕੁੜਤਾ ਪਜਾਮਾ ਜੀ, ਇਹ ਜੀ ਬੱਬੂ ਮਾਨ ਦਾ, ਤਰਸੇਮ ਜੱਸੜ ਦਾ, ਰਣਜੀਤ ਬਾਵੇ ਦਾ ਕੁੜਤਾ ਪਜਾਮਾ ਕਹਿ ਕੇ ਤਿੰਨ ਤਿੰਨ ਹਜ਼ਾਰ ਰੁਪਏ ਦਾ ਇਕੱਲਾ ਕੱਪੜਾ ਦਿੱਤਾ ਜਾਂਦਾ। ਬਾਈ ਜੀ, ਕਹਿੰਦੇ ਇੱਥੇ ਤਿੰਨ ਹਜ਼ਾਰ ਦਾ ਕੱਪੜਾ ਸੱਤ ਸੌ ਰੁਪਏ ਦੇ ਦਿੰਦੇ ਹੋ ਤੁਸੀਂ।
ਬਿਲਕੁਲ ਭਾਜੀ, ਹੁਣ ਤੁਹਾਨੂੰ ਦੱਸ ਦਈਏ ਕਿ ਮੌਸਮ ਹੋ ਗਿਆ ਚੇਂਜ, ਹੁਣ ਕੁੜਤੇ ਪਜਾਮੇ ਦੀ ਆ ਗਈ ਆ ਵੈਰਾਈਟੀ। ਆਹ ਤੁਸੀਂ ਦੇਖ ਸਕਦੇ ਹੋ ਫੈਬਰਿਕ, ਅਸੀਂ ਪ੍ਰੋਪਰ ਤੁਹਾਨੂੰ ਕੁੜਤਾ ਪਜਾਮਾ ਜਿਹੜਾ ਤਿਆਰ ਕਰਕੇ, ਮਾਤੂ ਸ਼੍ਰੀ ਤੁਹਾਨੂੰ ਪਤਾ ਕਿ ਹਰ ਤਰ੍ਹਾਂ ਦਾ ਕੋਈ ਨਾ ਕੋਈ ਆਫਰ ਜਾਂ ਕੋਈ ਨਾ ਕੋਈ ਤੁਹਾਡੇ ਵੱਡੇ ਫਾਇਦੇ ਕਰਦੇ ਰਹਿੰਦੇ ਆ। ਆਹ ਤੁਸੀਂ ਦੇਖ ਸਕਦੇ ਹੋ, ਸੋਲਾਂ ਸੌ ਰੁਪਏ ਦੇ ਵਿੱਚ ਅਸੀਂ ਕੁੜਤਾ ਪਜਾਮਾ ਰੈਡੀ ਕਰਕੇ ਦੇ ਦੇਣਾ ਤੁਹਾਨੂੰ ਪੈਂਟ ਸਟਾਈਲ ਦੇ ਵਿੱਚ।
ਅੱਛਾ ਬਾਈ ਜੀ, ਰੰਗ ਇਹਦੇ ਵਿੱਚੋਂ ਆਪਣੀ ਮਰਜ਼ੀ ਦਾ ਲੈ ਲਵੇ ਜਿਹੜਾ ਮਰਜ਼ੀ।
ਬਿਲਕੁਲ ਭਾਜੀ, ਆ ਤੁਸੀਂ ਦੇਖ ਸਕਦੇ ਹੋ ਰੰਗ ਹਰ ਤਰ੍ਹਾਂ ਦਾ ਰੰਗ ਆ, ਗਰਮੀਆਂ ਵਾਲੇ ਕਲਰ ਆ, ਕੂਲ ਕੂਲ ਕਲਰ ਆ, ਦੇਖੋ ਤੁਸੀਂ ਦੇਖ ਸਕਦੇ ਹੋ। ਆਈਸਕ੍ਰੀਮ ਚਾਰਟ ਆ ਸਾਡੇ ਕੋਲ, ਤੁਸੀਂ ਵੈਰਾਈਟੀ ਬਹੁਤ ਆ, ਜਦੋਂ ਮਰਜ਼ੀ ਆ ਜਾਓ।
ਦੇਖੋ ਜੀ, ਕੋਟ ਪੈਂਟ ਦੇ ਨਾਲ ਨਾਲ ਕੁੜਤੇ ਪਜਾਮੇ ਵੀ ਕਰਤਾ ਵੱਡਾ ਧਮਾਕਾ। ਜਿਹੜਾ ਤੁਹਾਨੂੰ ਸਿਰਫ ਤਿੰਨ ਹਜ਼ਾਰ ਰੁਪਏ ਦਾ ਇਕੱਲਾ ਕੱਪੜਾ ਮਿਲਦਾ ਬਾਜ਼ਾਰ 'ਚ, ਇੱਥੇ ਤੁਹਾਨੂੰ ਸੋਲਾਂ ਸੌ ਰੁਪਏ ਦੇ ਵਿੱਚ ਉਹੀ ਕੁੜਤਾ ਪਜਾਮਾ ਸਿਲਾਈ ਕਰਕੇ ਤਿਆਰ ਦਵਾਂਗੇ। ਬਾਈ ਜੀ, ਡਿਜ਼ਾਈਨ ਡਿਜ਼ੂਨ ਜਿੱਦਾਂ ਮਰਜ਼ੀ।
ਡਿਜ਼ਾਈਨ ਜਿੱਦਾਂ ਦਾ ਮਰਜ਼ੀ ਭਾਜੀ ਆ ਤੁਸੀਂ ਦੇਖ ਸਕਦੇ ਹੋ, ਕੰਟਰਾਸਟ ਕਰਨਾ ਤੁਸੀਂ, ਫੁੱਲ ਬਣਾਉਣਾ, ਤਰਸੇਮ ਜੱਸੜ ਵਾਲਾ ਪਾਣਾ, ਚਾਹੇ ਆ ਕਲਰਫੁਲ ਲੈਣੇ ਆ, ਡਿਜ਼ਾਈਨਰ ਆਈਟਮਾਂ ਲੈਣੀਆਂ, ਉਹ ਵੀ ਸਾਡੇ ਕੋਲ ਮਿਲ ਜਾਣਗੀਆਂ ਤੁਹਾਨੂੰ। ਆ ਤੁਸੀਂ ਦੇਖ ਸਕਦੇ ਹੋ ਤਰਸੇਮ ਜੱਸੜ ਸਟਾਈਲ ਹੈਗਾ ਆਪਣੇ ਕੋਲ, ਆਹ ਹਰ ਤਰ੍ਹਾਂ ਦੀਆਂ ਵੈਰਾਈਟੀਆਂ ਚੈੱਕ ਦੇ ਵਿੱਚ ਤੁਸੀਂ ਬਣਵਾ ਸਕਦੇ ਹੋ। ਆ ਵੀ ਚੀਜ਼ਾਂ ਆਪਣੇ ਕੋਲ ਬਹੁਤ ਵੈਰਾਈਟੀ ਹੈ ਜੀ।
ਬਾਈ ਜੀ, ਕੋਈ ਕਹਿੰਦਾ ਸਾਨੂੰ ਪੇਪਰ ਕਾਟਨ ਦੇ ਦਿਓ, ਲੈਲਨ ਦੇ ਦਿਓ, ਮਤਲਬ ਕਾਫੀ ਹੈਗੀ ਇਹਦੇ ਵਿੱਚ ਵੈਰਾਈਟੀਆਂ।
ਪੇਪਰ ਕੋਟਨ ਦੇ ਵਿੱਚ ਵੀ ਤੁਹਾਨੂੰ ਵੱਡੇ ਫਾਇਦੇ ਕਰ ਦੇਣੇ ਆ ਜੀ। ਬਹੁਤ ਜ਼ਿਆਦਾ ਟ੍ਰੈਂਡ ਆ ਪੇਪਰ ਕੋਟਨ ਦਾ। ਤੁਸੀਂ ਦੇਖ ਸਕਦੇ ਹੋ, ਬਾਹਰੋਂ ਜੇ ਤੁਸੀਂ ਬਣਵਾਉਂਦੇ ਹੋ ਛੇ ਹਜ਼ਾਰ ਪੈਂਹਠ ਸੌ ਰੁਪਿਆ ਤੁਹਾਡਾ ਤਿਆਰ ਕਰਕੇ ਪੇਪਰ ਕੋਟਨ ਦਾ ਕੁੜਤਾ ਪਜਾਮਾ ਤੁਹਾਨੂੰ ਦਿੰਦੇ ਆ। ਸਾਡੇ ਕੋਲ ਤੁਸੀਂ ਆਓਗੇ, ਇਹ ਫੈਬਰਿਕ ਦੇਖੋ, ਪ੍ਰੋਪਰ ਪੇਪਰ ਕੋਟਨ ਆ ਭਾਜੀ। ਆਹ ਦੇਖੋ, ਇਹਨੂੰ ਕਹਿੰਦੇ ਪੇਪਰ ਕੋਟਨ। ਆ ਖੜਕਦੀ ਹੈ ਨਾ, ਇਹਨੂੰ ਕਹਿੰਦੇ ਪੇਪਰ ਕੋਟਨ।
ਹੂੰ
ਆਹ ਜਿਹੜੀ ਹੈਗੀ ਆ, ਇਹ ਤੁਹਾਨੂੰ ਅਸੀਂ ਦੋ ਹਜ਼ਾਰ ਰੁਪਏ ਦੇ ਵਿੱਚ ਪੇਪਰ ਕੋਟਨ ਦਾ ਕੁੜਤਾ ਪਜਾਮਾ ਤਿਆਰ ਕਰਕੇ ਦੇ ਦੇਣਾ।
ਇਹ ਦੋ ਹਜ਼ਾਰ ਤਾਂ ਅਸੀਂ ਉਹ ਗੱਲ ਕਰ ਰਹੇ ਹਾਂ ਜਿਹੜੇ ਤੁਸੀਂ ਪੰਜ ਪੰਜ ਹਜ਼ਾਰ, ਪੈਂਹਠ ਪੈਂਹਠ ਸੌ, ਛੇ ਛੇ ਹਜ਼ਾਰ ਰੁਪਇਆ ਖਰਚਦੇ ਹੋ ਉਹ ਚੀਜ਼, ਕਿਉਂਕਿ ਇੱਥੇ ਅਸੀਂ ਆਪਣਾ ਬ੍ਰਾਂਡ ਤਿਆਰ ਕਰ ਲਿਆ। ਸੌ ਪਰਸੈਂਟ ਪ੍ਰੀਮੀਅਮ ਕਾਟਨ ਦੀ ਕੁਆਲਿਟੀ ਤੁਹਾਨੂੰ ਅਸੀਂ ਦੇ ਰਹੇ ਹਾਂ, ਇਹਦੇ ਵਿੱਚ ਕੋਈ ਕਾਪੀਆਂ ਸ਼ੋਪੀਆਂ ਨਹੀਂ ਦੇ ਰਹੇ। ਆ ਜਾਓ, ਹੁਣ ਤੁਸੀਂ ਆਫਿਸ ਦੇ ਵਿੱਚ ਜਾ ਰਹੇ ਹੋ, ਤੁਸੀਂ ਪਾਰਟੀਆਂ ਤੇ ਜਾਣਾ, ਜਿੱਦਾਂ ਠੰਡ ਲੰਘੀ ਜਾਂਦੀ, ਹੁਣ ਕੋਟ ਪੈਂਟ ਨਹੀਂ ਪੈਣੇ, ਤੁਸੀਂ ਪੈਂਟਾਂ ਸ਼ਰਟਾਂ ਲੈਣੀਆਂ। ਦੇਖੋ ਪੈਂਟਾਂ ਸ਼ਰਟਾਂ ਦੇ ਵਿੱਚ, ਕੈਜੂਅਲ ਦੇ ਵਿੱਚ, ਫਾਰਮਲ ਦੇ ਵਿੱਚ ਬਹੁਤ ਸੋਹਣੇ ਡਿਜ਼ਾਈਨ ਆ ਬਾਈ ਜੀ। ਲਾਈਨਿੰਗ ਦੇ ਵਿੱਚ ਲੈ ਜਾਓ, ਚੈੱਕ 'ਚ ਲੈ ਜਾਓ, ਆ ਜਿਹੜਾ ਮਰਜ਼ੀ ਕੱਪੜਾ, ਪ੍ਰਿੰਟਿੰਗ ਵੀ ਤੁਸੀਂ ਲੈ ਜਾਓ। ਕੋਈ ਬੈਂਕ 'ਚ ਕੰਮ ਕਰਦਾ, ਕੋਈ ਕਿਸੇ ਦਫ਼ਤਰ 'ਚ ਕੰਮ ਕਰਦਾ, ਉਹਨਾਂ ਲਈ ਇਹ 'ਚ ਖਾਸ ਆਫਰ ਹੈ ਕੋਈ?
ਬਹੁਤ ਭਾਜੀ ਵੈਰਾਈਟੀ ਆ, ਤੁਸੀਂ ਆ ਦੇਖ ਸਕਦੇ ਹੋ, ਚੈੱਕ ਦੇ ਵਿੱਚ ਹਰ ਤਰ੍ਹਾਂ ਦਾ ਫੈਬਰਿਕ ਆ ਔਰ ਪਿਓਰ ਕਾਟਨ ਦੇ ਵਿੱਚ ਆ। ਸ਼ਰਟਾਂ ਦੇ ਵਿੱਚ ਵੀ ਬਹੁਤ ਵੈਰਾਈਟੀ ਆ ਚੁੱਕੀ ਆ। ਬਰਬਰੀ ਚੈੱਕ ਹੈਗੇ ਆਪਣੇ ਕੋਲ, ਬਰੀਕ ਚੈੱਕ ਹੈਗੇ ਆ, ਤੁਸੀਂ ਲਾਈਨਿੰਗ ਦੇਖ ਸਕਦੇ ਹੋ, ਹਰ ਤਰ੍ਹਾਂ ਦੀ ਆਪਣੇ ਕੋਲ ਵੈਰਾਈਟੀ ਤੁਹਾਨੂੰ ਮਿਲ ਜੂਗੀ ਜੀ।
ਦੇਖੋ ਕੁੜਤੇ ਪਜਾਮੇ ਦੇ ਉੱਤੇ ਤੁਸੀਂ ਬਾਸਕਟਾਂ ਪਾਉਣੀਆਂ ਜਾਂ ਸ਼ੇਰਵਾਨੀਆਂ ਲੈਣੀਆਂ, ਇਹਦੇ ਵਿੱਚ ਦੇਖੋ ਡਿਜ਼ਾਈਨ ਚੈੱਕ ਕਰ ਲਓ ਕਿੰਨੇ ਜ਼ਿਆਦਾ। ਇੱਧਰ ਤੁਸੀਂ ਕੱਪੜਾ ਚੈੱਕ ਕਰ ਲਓ, ਇੱਥੇ ਤੁਹਾਨੂੰ ਪੈਂਹਠ ਸੌ ਰੁਪਏ ਤੋਂ ਸ਼ੇਰਵਾਨੀ ਸਟਿਚ ਕਰਕੇ ਸਟਾਰਟਿੰਗ ਇੱਥੇ ਸ਼ੁਰੂ ਹੋ ਜਾਂਦੀ, ਉਦੋਂ ਉੱਪਰ ਹੀ ਨਹੀਂ ਤਾਂ ਹਰ ਤਰ੍ਹਾਂ ਦੀ ਹੈਗੀ ਆ। ਹੁਣ ਤੁਸੀਂ ਆਹ ਵੀ ਚੈੱਕ ਕਰ ਲਓ, ਡਿਜ਼ਾਈਨਰ ਕੁੜਤੇ ਪਜਾਮੇ, ਰੰਗ ਜਿੱਦਾਂ ਦਾ ਮਰਜ਼ੀ ਲੈ ਜਾਓ। ਇਹਦੇ ਵਿੱਚ ਕੋਈ ਤੁਸੀਂ ਇੱਕੋ ਹੀ ਤਰ੍ਹਾਂ ਦੇ ਕਾਫੀ ਲੈਣੇ ਆ, ਤੁਸੀਂ ਮੈਚ ਕਰਕੇ ਲੈਣੇ, ਥੀਮ ਬਣਾਉਣਾ, ਉਹ ਵੀ ਤੁਸੀਂ ਬਣਾ ਸਕਦੇ ਆ। ਇਹਦੇ ਵਿੱਚ ਵੀ ਬਾਈ ਜੀ ਟੌਪ ਦੀ ਕੁਆਲਿਟੀ ਸਾਰੀ।
ਬਿਲਕੁਲ ਭਾਜੀ, ਆ ਤੁਸੀਂ ਦੇਖ ਸਕਦੇ ਹੋ, ਸਾਰਾ ਵਰਕ ਦੇ ਵਿੱਚ ਹੈ, ਸਾਰੀ ਕੰਪਿਊਟਰ ਦਾ ਥ੍ਰੈਡ ਵਰਕ ਸਾਰਾ ਹੈਗਾ, ਹੈਵੀ ਦੇ ਵਿੱਚ ਫੈਬਰਿਕ ਆ ਔਰ ਜਿਹੜੇ ਬਾਹਰ ਜਿਹੜੇ ਬੰਬੇ ਵਾਲੇ ਜਿਹੜੇ ਬੰਦੇ ਪਾਉਂਦੇ ਆ, ਉਹ ਚੀਜ਼ਾਂ ਅਸੀਂ ਇੱਥੇ ਤੁਹਾਨੂੰ ਦੇ ਦੇਣੀਆਂ।
ਤੁਹਾਡੇ ਅਸੀਂ ਫਾਇਦੇ ਕਰ ਦਿੱਤੇ ਨਾ। ਇਸ ਤੋਂ ਇਲਾਵਾ ਤੁਸੀਂ ਆ ਦੇਖ ਲਓ, ਪਹਿਲਾਂ ਇਹਦਾ ਸਕਰੀਨਸ਼ਾਟ ਜ਼ਰੂਰ ਲੈ ਲਿਓ। ਤੁਸੀਂ ਜਿਹੜੇ ਮਰਜ਼ੀ ਦੁਕਾਨ ਤੇ ਚਲ ਜਾਓ, ਸ਼ੋਰੂਮ ਤੇ ਚਲ ਜਾਓ, ਸਟਿਚਿੰਗ ਚੈੱਕ ਕਰ ਲਿਓ। ਜਿਹੜਾ ਅਸੀਂ ਟੂ ਪੀਸ ਕੋਟ ਪੈਂਟ ਸਿਲਾਈ ਕਰਕੇ ਦਿੰਦੇ ਆ ਦੋ ਹਜ਼ਾਰ ਪੰਜਾਹ ਚ, ਇਹਦੀ ਇਕੱਲੀ ਸਟਿਚਿੰਗ ਦੀ ਗੱਲ ਕਰ ਰਹੇ ਆ। ਜਿਹੜਾ ਥ੍ਰੀ ਪੀਸ ਦੀ ਸਿਲਾਈ ਹੈਗੀ ਆ ਉਹ ਪੱਚੀ ਸੌ ਰੁਪਈਆ। ਡਬਲ ਬ੍ਰੈਸਟ ਕੋਟ ਪੈਂਟ ਦੀ ਸਿਲਾਈ ਅਸੀਂ ਲੈਂਦੇ ਆ ਚੌਵੀ ਸੌ ਰੁਪਈਆ। ਮਤਲਬ ਇਦਾਂ ਦੀ ਸਿਲਾਈ ਤੁਹਾਨੂੰ ਇੰਨੇ ਘੱਟ ਰੇਟ 'ਚ ਕਿਸੇ ਨੇ ਦੇਣੀ ਨਹੀਂ। ਕੁੜਤਾ ਪਜਾਮਾ ਨੌ ਸੌ 'ਚ ਲੈ ਜਾਓ, ਜੇ ਤੁਸੀਂ ਸਿੰਪਲ ਕੁੜਤਾ ਪਜਾਮਾ ਲੈਣਾ ਸੱਤ ਸੌ 'ਚ ਲੈ ਜਾਓ। ਮਤਲਬ ਕੱਪੜਾ ਸਾਡਾ ਵਧੀਆ ਆ, ਕੱਪੜੇ ਰੇਟ ਅਸੀਂ ਬਹੁਤ ਜ਼ਿਆਦਾ ਘੱਟ ਕਰਤੇ। ਦੂਜੇ ਪਾਸੇ ਟੇਲਰ ਵੀ ਸਾਡੇ ਆਪਣੇ ਆ, ਫੈਕਟਰੀ ਲਾਤੀ, ਅਸੀਂ ਸਿਲਾਈ ਦੇ ਵੀ ਰੇਟ ਬਹੁਤ ਘੱਟ ਕਰਤੇ ਆ, ਜਿਸ ਕਰਕੇ ਤੁਹਾਡੇ ਬਹੁਤ ਜ਼ਿਆਦਾ ਫਾਇਦੇ ਹੋ ਰਹੇ ਆ। ਇਸ ਤੋਂ ਇਲਾਵਾ ਤੁਸੀਂ ਪੱਗਾਂ ਲੈਣੀਆਂ, ਤੁਸੀਂ ਸੂਟਾਂ ਥੱਲੇ ਲਾਉਣਾ, ਲਾਈਨਿੰਗ ਦਾ ਕੱਪੜਾ ਲੈਣਾ, ਸਾਡੇ ਕੋਲ ਇੱਕੋ ਹੀ ਛੱਤ ਤੇ ਨਾ ਤੁਹਾਨੂੰ ਸਾਰੀ ਵੈਰਾਈਟੀ ਮਿਲ ਜਾਣੀ ਆ। ਛੇਤੀ ਪਹੁੰਚ ਜਾਓ, ਸੌ ਪਰਸੈਂਟ ਸਾਡੇ ਫਾਇਦੇ ਹੋਣੇ ਆ, ਫੁੱਲ ਫਲੈਜ ਫਾਇਦੇ। ਇੱਕੋ ਹੀ ਸ਼ਰਤ ਆ, ਤੁਹਾਨੂੰ ਆਉਣਾ ਮਾਤੂ ਸ਼੍ਰੀ ਦਸਤਾਰ ਦੇ ਸਟੋਰ ਲੁਧਿਆਣੇ ਪੈਣਾ। ਨੰਬਰ ਵੀ ਸਕਰੀਨ ਤੇ ਆ ਰਿਹਾ, ਐਡਰੈਸ ਵੀ ਆ ਰਿਹਾ, ਤੁਸੀਂ ਫੋਨ ਕਰ ਸਕਦੇ ਜੇ ਤੁਸੀਂ ਹੋਰ ਕੋਈ ਜਾਣਕਾਰੀ ਲੈਣੀ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Ludhiana.